ਬਠਿੰਡਾ ਜ਼ਿਲ੍ਹਾ ਤੋਂ ਅਕਾਲੀ ਪ੍ਰਧਾਨ ਜਿਹੜੇ ਆ, ਅਕਾਲੀ ਦਲ ਪਾਰਟੀ ਦੇ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਬਬਲੀ ਢਿੱਲੋਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਅੱਜ ਇੱਕ ਪ੍ਰੋਗਰਾਮ ਰੱਖਿਆ। ਲੋਹੜੀ ਤੋਂ ਪਹਿਲਾਂ ਸਾਰੇ ਜਿਹੜੇ ਪਾਰਟੀ ਵਰਕਰ, ਹੋਰ ਦੋਸਤ ਮਿੱਤਰ ਸਾਰੇ ਇਕੱਠੇ ਕੀਤੇ ਆ ਤੇ ਇੱਕ ਲੋਹੜੀ ਜਲਾਈ ਗਈ ਹੈ। ਮੂੰਗਫਲੀਆਂ, ਰਿਉੜੀਆਂ
ਸਾਰੇ ਆਪਣੇ ਆਪਣੇ ਘਰਾਂ 'ਚ ਬੱਠਲਾਂ 'ਚ ਪਾ ਕੇ
ਵੀ ਵੰਡੀਆਂ ਜਾ ਰਹੀਆਂ ਤੇ ਲਓ ਜੀ, ਕਿਉਂਕਿ ਇੱਕ ਮੌਕਾ ਹੁੰਦੇ ਆ ਤਿਉਹਾਰ ਦੋਸਤਾਂ ਮਿੱਤਰਾਂ ਨੂੰ ਮਿਲਣ ਗਿਲਣ ਦੇ, ਇਕੱਠੇ ਕਰਨ ਦੇ, ਖੁਸ਼ੀਆਂ ਸਾਂਝੀਆਂ ਕਰਨ ਦੇ। ਤਾਂ ਕਿਉਂਕਿ ਲੋਹੜੀ ਵਾਲੇ ਦਿਨ ਤਾਂ ਸਾਰੇ ਬਿਜ਼ੀ ਹੋਣਗੇ, ਸੋ ਇਹਨਾਂ ਨੇ ਪਹਿਲਾਂ ਹੀ ਲੋਹੜੀ ਤੋਂ ਪਹਿਲਾਂ ਇੱਕ ਘਰੇ ਪ੍ਰੋਗਰਾਮ ਕਰਾਤਾ ਕਿ ਸਾਰੇ ਇੱਕ ਗੈਟ ਟੂਗੇਦਰ ਕਹਿ ਸਕਦੇ ਆ। ਤਾਂ ਸਾਰੇ ਹੀ ਜਿਹੜੇ ਯਾਰ ਮਿੱਤਰ ਹੈ ਤੇ ਹੋਰ ਪਾਰਟੀ ਦੇ ਜਿਹੜੇ ਲੋਕ ਹੈਗੇ ਆ, ਮੈਂਬਰ ਹੈ, ਉਹ ਸਾਰੇ ਇੱਥੇ ਮੌਜੂਦ ਨੇ ਤੇ ਵਧੀਆ ਇੱਕ ਖੁਸ਼ੀਆਂ ਸਾਂਝੀਆਂ ਕਰ ਰਹੇ ਲੋਹੜੀ ਤੋਂ ਪਹਿਲਾਂ, ਤਿਉਹਾਰ ਤੋਂ ਪਹਿਲਾਂ।
ਵੱਡੇ ਭਾਈ।
ਸਾਡੇ ਅਮਿਤ ਕਪੂਰ ਜੀ, ਲੋਹੜੀ ਦਾ ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ।
ਕੀ ਪ੍ਰੋਗਰਾਮ ਹੈ ਅੱਜ ਮੇਲਾ ਦਾ ਲੋਹੜੀ ਤੋਂ?
ਪਹਿਲੇ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਔਰ ਸਾਰੇ ਜਿੰਨੇ ਵੀ ਦੋਸਤ ਮਿੱਤਰ ਹੈ, ਜਿੰਨੇ ਵੀ ਲੋਕ ਹੈ, ਸਾਰੇ ਆਪਣੇ ਆਪਣੇ ਪਰਮਾਤਮਾ ਉਹਨਾਂ ਦੇ ਡ੍ਰੀਮ ਪੂਰੇ ਕਰੇ ਔਰ ਜਿਹੜੇ ਅਕਾਲੀ ਦਲ ਵਰਕਰ ਹੈ, ਇਹਨਾਂ ਦੀ ਮਿਹਨਤ ਹੈ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਮਿਹਨਤ ਵੀ ਪੱਲੇ ਪਾਊਗਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਸਾਰੇ ਹੱਥ ਮਜ਼ਬੂਤ ਕਰਨਗੇ। ਔਰ ਇਸ ਲੋਹੜੀ ਤੋਂ ਸਾਰੇ ਪ੍ਰਣ ਲੈ ਕੇ ਚੱਲੇ ਆ ਕਿ ਆਉਣ ਵਾਲੀ ਸਰਕਾਰ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਦੇ ਹੇਠ ਉਹਨਾਂ ਨੂੰ ਮੁੱਖ ਮੰਤਰੀ ਲਿਆ ਕੇ ਬਣਾਉਣਾ ਹੈ। ਔਰ ਇਹੀ ਸਾਡੀ ਲੋਹੜੀ ਦੀ ਪਰਮਾਤਮਾ ਤਾਈਂ ਤੇ ਆਮ ਲੋਕਾਂ ਤਾਈਂ ਸੰਦੇਸ਼ ਹੈ ਕਿ ਆਓ ਆਪਾਂ ਇਕੱਠੇ ਹੋਈਏ ਤੇ ਆਪਾਂ ਇਸ ਪੰਜਾਬ ਵਾਸਤੇ ਔਰ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਹਰ ਬੰਦੇ ਵਾਸਤੇ ਚੰਗਾ ਜੀਵਨ ਜਿਉਣ ਦੀ ਉਮੀਦ ਕਰੀਏ।
ਬਿਲਕੁਲ ਜੀ। ਮਾਘੀ ਤੇ ਇੱਕ ਕਾਲ ਵੀ ਕੀਤੀ ਆ ਸੁਖਬੀਰ ਸਿੰਘ ਬਾਦਲ ਜਿਹੜੇ ਪਾਰਟੀ ਪ੍ਰਧਾਨ ਉਹਨਾਂ ਨੇ ਕਿ ਮਾਘੀ ਦੇ ਮੇਲੇ ਤੇ ਸਾਰੇ ਇਕੱਠੇ ਹੋਣਾ ਤੇ ਐਕਟੀਵਿਟੀ ਮੇਰੇ ਖਿਆਲ 'ਚ ਹੁਣ ਸ਼ੁਰੂ ਹੋ ਜਾਣੀ ਹੈ ਮਾਘੀ ਦੇ ਮੇਲੇ ਤੋਂ ਬਾਅਦ। ਮੁਕਤਸਰ ਦਾ ਮੇਲਾ ਲੱਗਦਾ ਤੇ ਸਾਰੇ ਜਿਹੜੇ ਹੈਗੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਲੋਹੜੀ ਦਾ ਸਾਰਿਆਂ ਨੂੰ ਜੀ।
ਕੀ ਬਾਤ ਹੈ।
ਜੋ ਸੋਮੇ ਨਿਕਲਦੇ ਨੇ ਸੁੱਕਦੇ ਨਹੀਂ ਹੁੰਦੇ, ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਇਹ ਸਾਡੇ ਸੁਖਬੀਰ ਸਿੰਘ ਬਾਦਲ ਜੀ ਹੈ।
ਮਾਘੀ ਦਾ ਫਿਰ ਵੱਡਾ ਇਕੱਠ ਹੋਣਾ।
ਮਾਘੀ ਤੇ ਬਹੁਤ ਘੱਟ ਦੇਖ ਲਓ ਤੁਸੀਂ, ਕੀ ਬਾਤ ਹੈ।
ਇਹ ਸ਼ੇਅਰ ਉੱਥੇ ਸੁਣਾਓਗੇ?
ਸੁਣਾ ਦਾਂਗੇ।
ਪਹਿਲਾਂ ਫਿਰ ਐਕਟੀਵਿਟੀ ਹੁਣ ਸ਼ੁਰੂ ਕਰਦੇ ਨਾ ਇਹ।
ਬੋਲੋ। ਐਕਟੀਵਿਟੀ ਸ਼ੁਰੂ ਹੈ, ਜਿੰਨੀ ਸਿਹਤ ਹੈ ਉਨੀ ਐਕਟੀਵਿਟੀ ਸ਼ੁਰੂ ਹੈ।
ਤੁਸੀਂ ਐਮਐਲਏ ਦੀ ਇਲੈਕਸ਼ਨ ਲੜ ਰਹੇ ਹੋ ਕਹਿੰਦੇ?
ਮੈਂ ਗੱਲ ਸੁਣ, ਤੇਰੇ ਮੂੰਹ 'ਚ ਕਹਿੰਦਾ ਗੁੜ ਸ਼ੱਕਰ ਹੈ ਨਾ, ਪਰ ਗੱਲ ਸੁਣ, ਸਾਡਾ ਬਬਲੀ ਬਾਈ ਨਾਲ ਜੇ ਉਹ ਵੀ ਇੱਕੋ ਹੀ ਗੱਲ ਹੈ, ਸਾਡੇ ਸਾਰੇ ਇੱਕੋ ਹੀ ਹੈ। ਅਸੀਂ ਤਾਂ ਪਾਰਟੀ ਨਾਲ ਖੜੇ ਸੀ, ਖੜੇ ਆ, ਖੜੇ ਰਵਾਂਗੇ, ਕੋਈ ਕਿੱਧਰ ਮਰਜ਼ੀ ਵਗ ਜੇ।
ਤੇ ਆਪਣੀਆਂ ਬੱਸਾਂ ਕਿੱਥੇ ਜਾਇਆ ਕਰਨਗੀਆਂ ਜੇ ਤੁਸੀਂ ਇੱਧਰ ਆ ਗਏ?
ਬੱਸਾਂ ਤਾਂ ਪਹਿਲਾਂ ਵੀ ਜਾਂਦੀਆਂ ਸੀਗੀਆਂ, ਹੁਣ ਵੀ ਜਾਣਗੀਆਂ। ਤੂੰ ਵੀ ਚੱਲੇਗਾ, ਤੂੰ ਵੀ ਜਾਂਦਾ ਸੀ, ਤੂੰ ਕੀ ਕਰੇਗਾ? ਤੂੰ ਮੇਰੇ ਨਾਲ ਜਾਏਗਾ ਨਹੀਂ ਹੈ? ਫਿਰ ਤੂੰ ਕੀ ਕਰੇਗਾ? ਤੇਰਾ ਚੈਨਲ ਕੀ ਕਰੂ ਦੱਸ? ਤੂੰ ਗਿਆ ਹੀ ਨਹੀਂ ਪਹਿਲਾਂ, ਰਿਸ਼ੀਕੇਸ਼ ਨਹੀਂ ਗਿਆ ਕਿ ਚਾਮੁੰਡਾ ਨਹੀਂ ਗਿਆ ਕਿ ਅਯੋਧਿਆ ਨਹੀਂ ਗਿਆ, ਹੁਣ ਤੈਨੂੰ ਫਿਰ ਲੈ ਕੇ ਆਵਾਂਗੇ ਰਿਸ਼ੀਕੇਸ਼। ਤਿਆਰੀ ਤਿਆਰੀ ਕਰ ਲਾ, 14 ਮਾਰਚ ਨੂੰ ਚੱਲਣਾ।
ਮੈਂ ਉਹੀ ਤਾਂ ਕਹਿੰਦਾ, ਜੇ ਤੁਸੀਂ ਇੱਧਰ ਬੀਜੀ ਹੋ ਗਏ ਫਿਰ ਉਹ ਕੌਣ ਲੈ ਕੇ ਜਾਊ?
ਪ੍ਰੋਗਰਾਮ ਦੇਖ ਕੇ
ਤਾਂ ਦੇਖਣ ਵਾਲੇ ਵੀ ਸਾਰੇ ਦਰਸ਼ਕਾਂ ਨੂੰ ਜਿਹੜੀ ਲੋਹੜੀ ਵਕਤ ਦੀਆਂ ਬਹੁਤ ਮੁਬਾਰਕਾਂ। ਹਾਂਜੀ, ਲੋਹੜੀ ਦੀਆਂ ਬਹੁਤ ਮੁਬਾਰਕਾਂ ਤੁਹਾਨੂੰ।
ਸੋਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ। ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਜਥੇਬੰਦੀ ਵੱਲੋਂ ਨਵੇਂ ਸਾਲ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਸਾਰੇ ਵੀਰ ਭੈਣ ਭਰਾਵਾਂ ਲਈ ਨਵਾਂ ਸਾਲ ਬਹੁਤ ਖੁਸ਼ੀਆਂ ਭਰਿਆ ਚੜ੍ਹੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਸੀਂ ਸਾਰੇ ਪ੍ਰੈਸ ਮੀਡੀਆ ਦੇ ਸਾਥੀ ਸਾਰੇ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਕੁਝ ਸਮੇਂ ਤੋਂ ਸਮਾਂ ਕੱਢ ਕੇ ਤੁਸੀਂ ਇੱਥੇ ਆਏ ਹੋ ਕਿਉਂਕਿ ਤੁਹਾਡਾ ਸ਼ਡਿਊਲ ਬਹੁਤ ਬਿਜੀ ਆ। ਅਸੀਂ ਅੱਜ ਦਾ ਦਿਨ ਜਿਹੜਾ ਲੋਹੜੀ ਦਾ ਤਿਉਹਾਰ ਇੱਥੇ ਮਨਾਇਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੁਹਾਡੀ ਪ੍ਰੈਸ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਅਤੇ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਬਾਦ ਦੇ ਰਹੇ ਹਾਂ। ਅੱਜ ਦਾ ਦਿਨ ਗੁਰੂ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਦਿਨਾਂ 'ਚ ਚੜ੍ਹਦੀ ਕਲਾ ਦੇ ਵਿੱਚ ਸਾਰੇ ਜਨਤਾ ਦੇ ਸਹਿਯੋਗ ਨਾਲ ਰਹੇ। ਤੇ ਅੱਜ ਦਾ ਜੋ ਲੋਹੜੀ ਦਾ ਤਿਉਹਾਰ ਆ, ਜਿਹੜਾ ਪਹਿਲਾਂ ਸਾਰੇ ਸਾਥੀ ਸਾਰੇ ਪਰਿਵਾਰ ਇਕੱਠੇ ਬੈਠ ਕੇ, ਪੂਰਾ ਪਿੰਡ ਬੈਠ ਕੇ, ਮਤਲਬ ਕਈ ਜਗ੍ਹਾ ਤਾਂ ਇਹੋ ਜਿਹੇ ਪਿੰਡ ਹੁੰਦੇ ਸੀਗੇ ਕਿ ਪੂਰਾ ਇੱਕ ਜਗ੍ਹਾ ਤੇ ਪਿੰਡ ਇਕੱਠਾ ਹੋ ਕੇ ਲੋਹੜੀ ਮਨਾਉਣ ਦਾ ਕੰਮ ਕਰਦਾ ਸੀਗਾ। ਉਸ ਵਿੱਚ ਆਪਸੀ ਭਾਈਚਾਰਕ ਸਾਂਝ, ਆਪਸੀ ਪਿਆਰ ਦਾ ਉਹ ਵਾਧਾ ਹੁੰਦਾ ਸੀਗਾ। ਕਦੇ ਵੀ ਕਿਸੇ ਪਿੰਡਾਂ ਦੇ ਵਿੱਚ ਕੋਈ ਲੜਾਈ ਝਗੜਾ ਕਿਸੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਸੀ, ਕੋਈ ਭੇਦਭਾਵ ਨਹੀਂ ਹੁੰਦਾ ਸੀ। ਇਸ ਕਰਕੇ ਹੁਣ ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਪਹਿਲਾਂ ਦੀ ਤਰ੍ਹਾਂ ਸਾਡੇ ਮੁਹੱਲਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਇਕੱਠੇ ਬੈਠ ਕੇ ਇਹ ਲੋਹੜੀ ਦਾ ਜਿਹੜਾ ਹੈਗਾ ਤਿਉਹਾਰ ਮਨਾਉਣਾ ਚਾਹੀਦਾ।
ਕੁਲਦੀਪ ਨੰਬਰਦਾਰ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਇਹ ਜਿਹੜੇ ਸਾਡੇ ਤਿਉਹਾਰ ਹੈ ਜੀ, ਲੋਹੜੀ ਦਾ ਤਿਉਹਾਰ ਹੋ ਗਿਆ, ਦੀਵਾਲੀ ਦਾ ਤਿਉਹਾਰ ਹੋ ਗਿਆ, ਇਹ ਸਾਡੇ ਪਰੰਪਰਾ ਤੁਰੀਆਂ ਆਉਂਦੀਆਂ ਜੀ। ਮੈਂ ਤਾਂ ਸਾਰਿਆਂ ਨੂੰ ਇਸ ਦਾ ਸੰਦੇਸ਼ ਦਿੰਦਾ ਵੀ ਆਪਦੀ ਭਾਈਚਾਰਕ ਸਾਂਝ ਇਕੱਠੀ ਕਰਕੇ ਇਹ ਸਾਰੇ ਪਰਿਵਾਰਾਂ ਨੂੰ ਇਕੱਠੇ ਬਹਿ ਕੇ ਮਨਾਉਣਾ ਚਾਹੀਦਾ।
ਰਾਜਵਿੰਦਰ ਸਿੰਘ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਤਿਉਹਾਰ ਤੇ?
ਦੇਖੋ ਤਾਂ ਵਕਤ ਹੁੰਦਾ ਜੀ, ਵਕਤ ਦੇ ਟਾਈਮ ਨਾਲ ਸਭ ਕੁਝ ਚੱਲਦਾ ਰਹਿੰਦਾ ਜੀ। ਇਸ ਕਰਕੇ ਅਸੀਂ ਦੁਬਾਰਾ ਪਰਮਾਤਮਾ ਅੱਗਿਓਂ ਇਹੀ ਦੁਆ ਕਰਾਂਗੇ ਕਿ ਜਿੰਨੇ ਵੀ ਵਰਕਰ ਆਏ ਸਾਰੇ ਚੜ੍ਹਦੀ ਕਲਾ 'ਚ ਰਹਿਣ, ਸਾਡੇ ਪੱਤਰਕਾਰ ਵੀਰ ਵੀ ਸਾਰੇ ਚੜ੍ਹਦੀ ਕਲਾ 'ਚ ਰਹਿਣ। ਲੋਹੜੀ ਦਾ
ਹਾਂ,
ਕਾਕੇ।
ਹੋਰ ਵੀ ਜਿਹੜੇ ਗੱਲਬਾਤ ਕਰਦੇ ਆ ਲੋਕਾਂ ਨਾਲ ਜਿਹੜੇ ਇੱਥੇ
ਸਾਰਿਆਂ ਨੂੰ
ਕਰੋ।
ਹਾਂਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ।
ਲੋਹੜੀ ਦੀਆਂ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਜੀ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਾਘੀ ਤੋਂ ਬਾਅਦ ਫਿਰ ਕਰਨਾ ਐਕਟੀਵਿਟੀ ਹੈ ਨਾ ਅਕਾਲੀ ਦਲ?
ਅਸੀਂ ਮਾਘੀ ਵਾਲੇ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਰੈਲੀ ਮੁਕਤਸਰ ਸਾਹਿਬ ਕਰਨ ਜਾ ਰਹੇ ਨੇ, 40 ਮੁਕਤੇ ਦੀ ਧਰਤੀ ਦੇ ਉੱਤੇ। ਔਰ ਜੋ ਲੋਕ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ, ਐ ਹੋ ਗਿਆ, ਉੱਥੇ ਅਸੀਂ ਦੱਸ ਦਾਂਗੇ ਲੋਕਾਂ ਨੂੰ ਵੀ ਅਕਾਲੀ ਦਲ ਹੈਗਾ, ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਤੇ ਚੜ੍ਹਦੀ ਕਲਾ 'ਚ ਹੈ।
ਤਾਂ ਮਾਘੀ ਤੇ ਵੱਡਾ ਇਕੱਠ ਕਰਨਾ ਹੈ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਕਾਲ ਦਿੱਤੀ ਹੈ ਕਿ ਸਾਰੇ ਜਿਹੜੇ ਅਕਾਲੀ ਦੇ ਜਿਹੜੇ ਵੀ ਹੈਗੇ ਆ ਵਰਕਰ ਹੈ, ਮੁਕਤਸਰ ਮਾਘੀ ਦੇ ਮੇਲੇ 'ਚ ਪਹੁੰਚੋ ਤੇ ਵੱਡਾ ਇਕੱਠ ਕਰਕੇ ਚਲੋ ਜੀ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਮੁਬਾਰਕਾਂ ਤੇ ਮਾਘੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਵੀ ਬਹੁਤ ਮੁਬਾਰਕਾਂ। ਧੰਨਵਾਦ।